ਤਰਨ ਤਾਰਨ ਦੇ ਵਿੱਚ ਗੈਂਗਸਟਰ ਪ੍ਰਭ ਦਾਸੂਵਾਲ ਦੇ ਗੁਰਗੇ ਦੱਸੇ ਜਾਂਦੇ ਬਦਮਾਸ਼ ਵੱਲੋਂ ਹਸਪਤਾਲ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਪੁਲਿਸ ਮੁਲਾਜ਼ਮ ਵੱਲੋਂ
ਇਹ ਸਾਡਾ ਰੂਟ ਨੰਬਰ 94506, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ 112 ਤੋਂ ਕਾਲ ਆਉਂਦੀ ਆ ਕਿ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ 10 ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ 45.3% ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ 7 ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ 112 ਦਾ, ਕਿ 7 ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ 4100 ਕਿਲੋਮੀਟਰ ਸੜਕਾਂ ਤੇ 150 ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ, ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਮੁਸਤੈਦੀ ਦੇ ਨਾਲ ਕਾਬੂ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨ ਹੀ ਪੁਲਿਸ ਦੇ ਨਾਲ ਹੋਏ Encounter ਦੌਰਾਨ ਪੁਲਿਸ ਵੱਲੋਂ ਗੈਂਗਸਟਰ ਪ੍ਰਭ ਦਾਸੂਵਾਲ ਦੇ ਦੋ ਗੁਰਗਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਬਦਮਾਸ਼ ਨੂੰ ਜ਼ਖਮੀ ਹੋਣ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਸਨੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਫਰਾਰ ਹੋਏ ਬਦਮਾਸ਼ ਨੂੰ ਤਰਨਤਾਰਨ ਥਾਣਾ ਸਿਟੀ ਪੁਲਿਸ ਅਤੇ ਸੀਆਈਏ ਸਟਾਫ ਦੀ ਟੀਮ ਨੇ ਮੁਸਤੈਦੀ ਦੇ ਨਾਲ ਕਾਬੂ ਕੀਤਾ ਤੇ ਉਸ ਦੀ ਭੱਜਣ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ। ਇਸ ਤੋਂ ਬਾਅਦ ਹਸਪਤਾਲ ਵਿੱਚ ਪੁਲਿਸ ਦੀ ਗਾਰਦ ਵਿੱਚ ਵਾਧਾ ਕੀਤਾ ਗਿਆ। DainikSavera TV ਦੇ ਲਈ ਤਰਨਤਾਰਨ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ। ਮੁਸਤੈਦੀ ਦੇ ਨਾਲ ਕਾਬੂ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨ ਹੀ ਪੁਲਿਸ ਦੇ ਨਾਲ ਹੋਏ Encounter ਦੌਰਾਨ ਪੁਲਿਸ ਵੱਲੋਂ ਗੈਂਗਸਟਰ ਪ੍ਰਭ ਦਾਸੂਵਾਲ ਦੇ ਦੋ ਗੁਰਗਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਬਦਮਾਸ਼ ਨੂੰ ਜ਼ਖਮੀ ਹੋਣ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਸਨੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਫਰਾਰ ਹੋਏ ਬਦਮਾਸ਼ ਨੂੰ ਤਰਨਤਾਰਨ ਥਾਣਾ ਸਿਟੀ ਪੁਲਿਸ ਅਤੇ ਸੀਆਈਏ ਸਟਾਫ ਦੀ ਟੀਮ ਨੇ ਮੁਸਤੈਦੀ ਦੇ ਨਾਲ ਕਾਬੂ ਕੀਤਾ ਤੇ ਉਸ ਦੀ ਭੱਜਣ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ। ਇਸ ਤੋਂ ਬਾਅਦ ਹਸਪਤਾਲ ਵਿੱਚ ਪੁਲਿਸ ਦੀ ਗਾਰਦ ਵਿੱਚ ਵਾਧਾ ਕੀਤਾ ਗਿਆ। DainikSavera TV ਦੇ ਲਈ ਤਰਨਤਾਰਨ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ।